ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਅੱਜ ਮੇਰੀਆਂ ਭੈਣਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਤੁਹਾਨੂੰ ਲੱਖ ਲੱਖ ਵਧਾਈ ਹੋਵੇ ਜੀ। ਸਾਰੀਆਂ ਭੈਣਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤੇ ਅੱਜ ਅਸੀਂ ਜਿਹੜੇ ਸੂਟ ਵੀ ਲੈ ਕੇ ਆਏ ਹਾਂ ਜੀ, ਉਹ ਆਪਣੀਆਂ ਭੈਣਾਂ ਵਾਸਤੇ ਆਫਰ ਦੇ ਵਿੱਚ ਲੈ ਕੇ ਆਏ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਦਿਹਾੜੇ ਤੇ ਤੁਹਾਡੇ ਵਾਸਤੇ ਆਫਰ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਠੀਕ ਹੈ ਜੀ। ਲਓ ਜੀ, ਹੁਣ ਅਸੀਂ ਵੀਡੀਓ ਲੱਗੇ ਹਾਂ ਸਟਾਰਟ ਕਰਨ। ਜਿਹੜੀਆਂ ਮੇਰੀਆਂ ਭੈਣਾਂ ਸਾਡੇ ਨਾਲ ਨਵੀਆਂ ਜੁੜੀਆਂ, ਉਹ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ। ਅੱਜ ਸਾਰੇ ਸੂਟ ਰਹਿਣਗੇ ਆਪਣੀਆਂ ਭੈਣਾਂ ਵਾਸਤੇ ਆਫਰ ਦੇ ਵਿੱਚ। ਪਹਿਲਾ ਸੂਟ ਚੈੱਕ ਕਰੋ ਜੀ। ਸਾਰੇ ਸੂਟ ਦੇ ਰਹਿਣ ਵਾਲੇ ਆ ਜੀ, ਅਲੱਗ-ਅਲੱਗ ਸਟੱਫ ਦੇ ਵਿੱਚ ਰਹਿਣ ਵਾਲੇ ਆ। ਚੈੱਕ ਕਰੋ ਜੀ ਤੁਸੀਂ ਪਹਿਲਾ ਸੂਟ। ਸਾਰੇ ਸੂਟ ਦੇਖੋ ਜੀ। ਇਹ ਵਾਲਾ ਪਹਿਲਾ ਸੂਟ ਰਹਿਣ ਵਾਲਾ ਜੀ ਕ੍ਰਸ਼ ਦੇ ਵਿੱਚ। ਠੀਕ ਹੈ ਜੀ, ਇਹ ਕਾਟਨ ਕ੍ਰਸ਼ ਦੇ ਵਿੱਚ ਸੂਟ ਹੈ। ਸਿਰਫ ਤੁਹਾਨੂੰ ਪ੍ਰਾਈਸ ਦੇ ਰਹੇ ਆ ਇਹ S K ਦਾ ਜੀ। ਠੀਕ ਹੈ ਵੀ, ਚੈੱਕ ਵੀ ਕਰ ਸਕਦੇ ਹੋ ਤੁਸੀਂ S K ਦਾ ਜੀ। ਕਾਟਨ ਕ੍ਰਸ਼ ਸਟੱਫ ਹੈ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਕਾਟਨ ਸਟੱਫ ਹੈ ਜੀ, ਕਾਟਨ ਕ੍ਰਸ਼ ਸਟੱਫ ਹੈ ਜੀ। ਕਾਫੀ ਇਹਦੀ ਰੇਂਜ, ਜਿਹੜੀ ਇਹਦੀ ਰੇਟ ਹੈ ਜੀ, ਕਾਫੀ ਹਾਈ ਰੇਟ ਹੈ। ਸਿਰਫ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਸਾਢੇ ਅੱਠ ਸੌ ਦੇ ਵਿੱਚ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਮਿਲਣ ਵਾਲਾ, ਇਹ ਵੀ ਕਲਰ ਬੜਾ ਪਿਆਰਾ, ਬਲੈਕ ਬਾਟਮ ਦੇ ਨਾਲ ਰਹਿਣ ਵਾਲਾ। ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਕਾਟਨ ਕ੍ਰਸ਼ ਦੇ ਵਿੱਚ। ਠੀਕ ਹੈ ਜੀ। ਅਗਲਾ ਸੂਟ ਰਹੂਗਾ ਜੀ, ਚੈੱਕ ਕਰੀ ਚਲੋ, ਸਾਰੇ ਸੂਟ ਰਹਿਣ ਵਾਲੇ ਅੱਜ ਆਫਰ ਦੇ ਵਿੱਚ। ਠੀਕ ਹੈ ਜੀ। ਇਹ ਵਾਲਾ ਰਹਿਣ ਵਾਲਾ ਜੀ ਜਿਹੜਾ ਸੂਟ ਹੈ, ਇਹ ਔਰਗੈਂਜ਼ਾ ਤੇ ਹੈ, ਬਾਂਦਨੀ ਪ੍ਰਿੰਟ ਦੇ ਵਿੱਚ ਹੈ। ਇਹ ਰਹਿਣ ਵਾਲਾ ਜੀ ਸਿਰਫ ਸੱਤ ਸੌ ਦੇ ਵਿੱਚ। ਸੱਤ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਔਰਗੈਂਜ਼ਾ ਦੇ ਵਿੱਚ ਮਿਲਣ ਵਾਲਾ ਜੀ, ਬਾਂਦਨੀ ਪ੍ਰਿੰਟ ਦੇ ਵਿੱਚ। ਠੀਕ ਹੈ ਜੀ। ਚੈੱਕ ਕਰੀ ਚਲੋ, ਸਾਰੇ ਸੂਟ ਚੈੱਕ ਕਰੀ ਚਲੋ ਜੀ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਇਹ ਵਾਲਾ ਸੂਟ ਲੈ ਕੇ ਆਏ ਹਾਂ ਸਵੈਸ ਜਾਰਜਟ। ਠੀਕ ਹੈ ਜੀ। ਸਾਰੇ ਸ਼ਰਟ ਦੇ ਉੱਪਰ ਤੁਹਾਨੂੰ ਆਰੀ ਵਰਕ ਮਿਲਣ ਵਾਲਾ, ਚੈੱਕ ਕਰੋ। ਔਰੰਜ ਕਲਰ ਦੀ ਬਾਟਮ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਔਰੰਜ ਕਲਰ ਦੀ ਬਾਟਮ ਹੈ ਤੇ ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਆਰੀ ਵਰਕ ਮਿਲੂਗਾ। ਸਿਰਫ ਪ੍ਰਾਈਸ ਰਹਿਣ ਵਾਲਾ ਇੱਕ ਹਜ਼ਾਰ ਪੰਜਾਹ ਰੁਪਏ। ਠੀਕ ਹੈ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅੱਗੇ ਰਹਿਣ ਵਾਲਾ ਟੈਬੀ ਦੇ ਵਿੱਚ ਰਾਮਟੈਕਸ ਦੀ ਟੈਬੀ ਹੈ ਜੀ। ਇਹ ਇਹ ਰਾਮਟੈਕਸ ਦੀ ਟੈਬੀ ਰਹਿਣ ਵਾਲੀ ਹੈ। ਪਲੇਨ ਜਿਹੜਾ ਮਿਲਣ ਵਾਲੀ ਹੈ ਤੁਹਾਨੂੰ ਬਾਟਮ ਤੇ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਟੈਬੀ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਦੇਖੋ ਜੀ, ਟੈਬੀ ਦਾ ਰਾਮਟੈਕਸ ਦਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ। ਰਾਮਟੈਕਸ ਦਾ ਟੈਬੀ ਦਾ ਸੂਟ ਰਹੂਗਾ। ਸਟੱਫ ਬਹੁਤ ਹੀ ਫਾਈਨ ਕੁਆਲਿਟੀ ਦਾ, ਰਾਮਟੈਕਸ ਦੀ ਟੈਬੀ ਰਹਿਣ ਵਾਲੀ ਹੈ। ਪਲੇਨ ਦੇ ਨਾਲ ਤੁਹਾਨੂੰ ਬਾਟਮ ਮਿਲੂਗੀ। ਟੈਬੀ ਦਾ ਸੂਟ ਰਹੂਗਾ ਜੀ ਨੌ ਸੌ ਦਾ। ਨੌ ਸੌ ਦੇ ਵਿੱਚ ਤੁਸੀਂ ਟੈਬੀ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
ਇਹ ਦੇਖੋ ਜੀ ਸੂਟ, ਇਹ ਵੀ ਟੈਬੀ ਦੇ ਵਿੱਚ ਹੈ। ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਮਿਲਣ ਵਾਲੀ ਹੈ। ਠੀਕ ਹੈ ਜੀ, ਮੈਚਿੰਗ ਬਾਟਮ ਮਿਲੂਗੀ ਪਲੇਨ। ਇਹ ਵਾਲਾ ਸੂਟ ਤੁਹਾਨੂੰ ਨੌ ਸੌ ਦੇ ਵਿੱਚ ਪੈਣ ਵਾਲਾ ਟੈਬੀ ਦਾ। ਇਹ ਵਾਲੀ ਪਲੇਨ ਬਾਟਮ ਦੇ ਨਾਲ ਇਹ ਵਾਲਾ ਸੂਟ ਆ, ਦੇਖ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਵਾਲਾ ਪ੍ਰਿੰਟ ਹੈ। ਸਿਰਫ ਨੌ ਸੌ ਦੇ ਵਿੱਚ ਤੁਸੀਂ ਟੈਬੀ ਦਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਨੌ ਸੌ ਦੇ ਵਿੱਚ ਤੁਸੀਂ ਟੈਬੀ ਦਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਪਲੇਨ ਬਾਟਮ ਦੇ ਨਾਲ। ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸਵੈਸ ਜਾਰਜੱਟ ਹੈ, ਇਹ ਵੀ ਸਵੈਸ ਜਾਰਜੱਟ ਹੈ। ਚੈੱਕ ਕਰੋ ਪ੍ਰਿੰਟ, ਇਹ ਵਾਲੀ ਰਹਿਣ ਵਾਲੀ ਗ੍ਰੇ ਬਾਟਮ। ਇਹ ਤੁਹਾਨੂੰ ਸੂਟ ਪੈਣ ਵਾਲਾ ਜੀ ਸਾਢੇ ਅੱਠ ਸੌ ਦੇ, ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਸ਼ਰਟ ਦੇ ਉੱਪਰ ਵੀ ਆਰੀ ਵਰਕ ਹੋਇਆ, ਜਾਰਜੱਟ ਸਟਾਫ ਹੈ, ਬਾਟਮ ਵੀ ਤੁਹਾਨੂੰ ਜਾਰਜੱਟ ਦੀ ਮਿਲਣ ਵਾਲੀ ਹੈ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਟੈਬੀ ਦਾ, ਨੌ ਸੌ ਦੇ ਵਿੱਚ ਇਹਦੀ ਪ੍ਰਾਈਸ ਹੈਗੀ ਨੌ ਸੌ, ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਟੈਬੀ ਦਾ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਾਰੇ ਸੂਟ ਆਪਣੀਆਂ ਭੈਣਾਂ ਵਾਸਤੇ ਅੱਜ ਆਫਰ ਰਹਿਣ ਵਾਲੀ ਹੈ। ਗੁਰੂ ਨਾਨਕ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਅਸੀਂ ਆਫਰ ਦੇ ਵਿੱਚ ਸਾਰੇ ਸੂਟ ਕੱਢੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਵਾਲੇ ਸੂਟ ਬਾਏ ਕਰਨੇ ਆ, ਤੁਸੀਂ ਬਾਏ ਕਰ ਸਕਦੇ ਹੋ। ਇਸ ਤੋਂ ਬਾਅਦ ਇਹਦੀ ਪ੍ਰਾਈਸ ਉਹੀ ਰਹਿ ਜਾਣੀ ਹੈ ਜਿਹੜੀ ਪ੍ਰਾਈਸ ਪਹਿਲਾਂ ਜੀ। ਸਿਰਫ ਇੱਕ ਦਿਨ ਦੇ ਵਾਸਤੇ ਇਹ ਵਾਲੀ ਪ੍ਰਾਈਸ ਸੀ ਤੁਹਾਡੇ ਵਾਸਤੇ ਲੈ ਕੇ ਆਏ ਆ। ਠੀਕ ਹੈ ਜੀ, ਸਿਰਫ ਇੱਕ ਦਿਨ ਦੇ ਵਾਸਤੇ ਤੁਹਾਡੇ ਵਾਸਤੇ ਇਹ ਵਾਲੀ ਪ੍ਰਾਈਸ ਰਹਿਣ ਵਾਲੀ ਹੈ ਤੇ ਇਸ ਤੋਂ ਬਾਅਦ ਜੀ ਉਹੀ ਪ੍ਰਾਈਸ ਰਹਿਣੀ ਹੈ। ਇਹ ਵੀ ਸਵੈਸ ਜਾਰਜੱਟ ਹੈ, ਚੈੱਕ ਕਰੋ, ਮਾਰਬਲ ਪ੍ਰਿੰਟ ਦੇ ਵਿੱਚ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਤੇ ਇਹ ਵਾਲੀ ਰਹਿਣ ਵਾਲੀ ਸ਼ਰਟ, ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ ਤੇ ਇਹ ਵਾਲੀ ਰਹਿਣ ਵਾਲੀ ਹੈ ਮਸਟਰਡ ਸ਼ੇਡ ਦੀ ਇਹਦੇ ਨਾਲ ਬਾਟਮ। ਦੇਖੋ, ਬਹੁਤ ਪਿਆਰਾ ਸੂਟ ਹੈ ਜੀ, ਸਿਰਫ ਇੱਕ ਦਿਨ ਦੇ ਵਾਸਤੇ ਆਫਰ ਹੈ। ਇੱਕ ਹਜ਼ਾਰ ਪੰਜਾਹ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਸ ਤੋਂ ਬਾਅਦ ਉਹੀ ਇਹਦੀ ਪ੍ਰਾਈਸ ਹੋ ਜਾਣੀ ਹੈ ਜੀ। ਠੀਕ ਹੈ ਜੀ, ਜਲਦੀ ਜਲਦੀ ਚੈੱਕ ਕਰੀ ਚਲੋ ਸਾਰੇ ਸੂਟ ਤੁਸੀਂ। ਇਹ ਟੈਬੀ ਦਾ ਸੂਟ ਹੈ, ਬੜਾ ਪਿਆਰਾ, ਮੈਚਿੰਗ ਬਾਟਮ ਤੇ ਇਹ ਵਾਲਾ ਜਾਰਜੱਟ ਦੇ ਵਿੱਚ ਹੈ। ਸਿਰਫ ਚਾਰ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹਦੀ ਪ੍ਰਾਈਸ ਰਹੂਗੀ ਚਾਰ ਸੌ ਰੁਪਏ। ਠੀਕ ਹੈ ਜੀ, ਜਾਰਜੱਟ ਦੇ ਵਿੱਚ ਹੈ ਜੀ ਇਹ, ਟੈਬੀ ਜਾਰਜੱਟ ਦੇ ਵਿੱਚ। ਇਸ ਤੋਂ ਅਗਲਾ ਸਵੈਸ ਜਾਰਜੱਟ ਦੇ ਵਿੱਚ ਫਿਰ ਦੇਖੋ ਜੀ, ਇਹ ਵੀ ਸਵੈਸ ਜਾਰਜੱਟ ਰਹੂਗਾ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਇਹ ਵਾਲੀ ਆਉਣੀ ਇਹਦੇ ਨਾਲ ਮਸਲੀਨ ਦੀ ਬਾਟਮ, ਮਸਲੀਨ ਦੀ ਬਾਟਮ ਰਹਿਣ ਵਾਲੀ ਹੈ ਜੀ। ਸਵੈਸ ਜਾਰਜੱਟ ਹੈ, ਪੂਰੀ ਸ਼ਰਟ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ। ਚੈੱਕ ਕਰੋ ਜੀ, ਪ੍ਰਿੰਟ ਬੜਾ ਪਿਆਰਾ। ਆਫਰ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਸਿਰਫ ਸਿਰਫ ਇੱਕ ਹਜ਼ਾਰ ਪੰਜਾਹ ਵਿੱਚ ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬੜਾ ਸਰਦਾਰੀ ਲੁੱਕ ਦੇ ਵਿੱਚ ਰਹਿਣ ਵਾਲਾ ਸੂਟ। ਠੀਕ ਹੈ ਜੀ, ਮੇਰੀਆਂ ਭੈਣਾਂ ਵਾਸਤੇ ਸਿਰਫ ਇੱਕ ਦਿਨ ਲਈ ਆਫਰ ਹੈ ਜੀ, ਇਸ ਤੋਂ ਬਾਅਦ ਉਹੀ ਪ੍ਰਾਈਸ ਰਹਿਣੀ ਹੈ ਸੂਟਾਂ ਦੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ ਜੀ।
ਇਹ ਵੀ ਟੈਬੀ ਦੇ ਵਿੱਚ ਹੈ, ਚੈੱਕ ਕਰੋ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਮਸਲੀਨ ਦੀ ਰਹੂਗੀ ਨਾਲ ਬਾਟਮ, ਮਸਲੀਨ ਦੀ ਰਹਿਣ ਵਾਲੀ ਹੈ ਜੀ ਬਾਟਮ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਸਿਰਫ ਲੈ ਸਕਦੇ ਹੋ ਸੂਟ ਸਾਡੇ ਕੋਲ ਨੌ ਸੌ ਦੇ ਵਿੱਚ। ਨੌ ਸੌ ਦੇ ਵਿੱਚ ਟੈਬੀ ਦਾ ਸੂਟ ਤੁਸੀਂ ਬਾਈ ਕਰ ਸਕਦੇ ਹੋ ਜੀ। ਸਾਰੇ ਸੂਟ ਰਹਿਣ ਵਾਲੇ ਬ੍ਰਾਂਡਡ, ਕੋਈ ਵੀ ਸੂਟ ਤੁਹਾਨੂੰ ਬਿਨਾਂ ਬ੍ਰਾਂਡ ਤੋਂ ਨਹੀਂ ਮਿਲੂਗਾ ਜੀ। ਜਿਹੜੇ ਅਸੀਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਨਾ, ਕੋਈ ਕੋਈ AK ਟੈਕਸ ਦਾ ਜੀ, ਕੋਈ ਦਾਸ ਬ੍ਰਾਂਡ ਦਾ ਜੀ, ਕੋਈ SK ਦਾ ਜੀ, ਸਾਰੇ ਬ੍ਰਾਂਡਡ ਸੂਟ ਆ ਜੀ। ਬਿਨਾਂ ਬ੍ਰਾਂਡ ਤੋਂ ਤੁਹਾਨੂੰ ਕੋਈ ਸੂਟ ਨਹੀਂ ਮਿਲਣਾ। ਰਾਮ ਟੈਕਸ ਦਾ ਵੀ ਰਹੂਗਾ, ਸਭ ਤਰ੍ਹਾਂ ਦੇ ਬ੍ਰਾਂਡ ਮਿਲਣ ਵਾਲੇ ਆ। ਇਹ ਦੇਖੋ ਜੀ, ਇਹ ਡਿਵਾਈਨ ਸ਼ਿਲਕ ਹੈ, ਸਾਰੇ ਤੁਹਾਨੂੰ ਬ੍ਰਾਂਡਡ ਸੂਟ ਮਿਲਣਗੇ। ਇਹ ਡਿਵਾਈਨ ਸ਼ਿਲਕ ਹੈ ਜੀ, ਚੈੱਕ ਕਰ ਸਕਦੇ ਹੋ। ਇਹ ਵੀ ਤੁਹਾਨੂੰ ਸਿਰਫ ਦੇਖੋ ਆਫਰ ਪ੍ਰਾਈਸ ਦੇ ਵਿੱਚ ਸੂਟ ਮਿਲ ਰਿਹਾ ਡਿਵਾਈਨ ਸਿਲਕ ਦਾ ਵੀ ਟੈਬੀ ਦੇ ਵਿੱਚ, ਸਿਰਫ ਨੌ ਸੌ ਦੇ ਵਿੱਚ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਚੈੱਕ ਕਰੋ ਜੀ, ਇਹ ਵੀ ਤੁਸੀਂ ਸਾਡੇ ਕੋਲੋਂ ਪਲੇਨ ਬਾਟਮ ਦੇ ਨਾਲ ਨੌ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਇਹ ਵਾਲਾ ਸੂਟ ਵੀ। ਠੀਕ ਹੈ ਜੀ, ਅਗਲੇ ਦੇਖੀ ਚਲੋ ਸੂਟ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇਹ ਵਾਲਾ ਦੇਖੋ ਜੀ, ਇਹ ਹੈਗੀ ਆ ਮੰਚਲੀ ਸਿਲਕ ਦੇ ਵਿੱਚ ਸ਼ਰਟ ਪੀਸ ਰਹਿਣ ਵਾਲਾ ਜੀ। ਇਹਦੀ ਪ੍ਰਾਈਸ ਰਹੂਗੀ ਸਿਰਫ ਸਾਢੇ ਚਾਰ ਸੌ। ਸਾਢੇ ਚਾਰ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸ਼ਰਟ ਪੀਸ ਮਿਲੂਗਾ ਜੀ। ਠੀਕ ਹੈ ਜੀ, ਇਹ ਵੀ ਪੀਸ ਦੇਖੋ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ, ਕਾਫੀ ਟ੍ਰੈਂਡ ਹੈ ਇਹ ਵਾਲੇ ਪ੍ਰਿੰਟ ਦਾ, ਮੰਚਲੀ ਸਿਲਕ ਰਹਿਣ ਵਾਲਾ। ਸਾਢੇ ਚਾਰ ਸੌ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਲੈ ਸਕਦੇ ਹੋ। ਇਹ ਵੀ ਸ਼ਰਟ ਪੀਸ ਹੈ ਜੀ ਸਾਡੇ ਕੋਲੇ, ਸਾਢੇ ਚਾਰ ਸੌ ਦੇ ਵਿੱਚ ਇਸ ਵਾਲਾ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਲੈ ਸਕਦੇ ਹੋ ਜੀ। ਸ਼ਰਟ ਪੀਸ ਮੰਚਲੀ ਸਿਲਕ ਦੇ ਵਿੱਚ ਰਹਿਣ ਵਾਲੇ ਆ। ਇਹ ਵੀ ਸ਼ਰਟ ਪੀਸ ਹੈ ਜੀ, ਇਹ ਵੀ ਸਾਢੇ ਚਾਰ ਸੌ ਦੇ ਵਿੱਚ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਲੈ ਸਕਦੇ ਹੋ ਜੀ। ਇਹ ਵਾਲਾ ਰਹਿਣ ਵਾਲਾ ਜੀ ਕੰਪਲੀਟ ਸੂਟ, ਇਹ ਤੁਹਾਨੂੰ ਨੌ ਸੌ ਦੇ ਵਿੱਚ ਆਫਰ ਦੇ ਵਿੱਚ ਸੂਟ ਪਊਗਾ ਜੀ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਆਫਰ ਦੇ ਵਿੱਚ ਰਹੂਗਾ ਇਹ ਵਾਲਾ ਸੂਟ। ਸਿਰਫ ਇੱਕ ਦਿਨ ਲਈ ਆਫਰ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵਾਲਾ ਚੈੱਕ ਕਰੋ, ਇਹ ਵੀ ਰਹੂਗਾ ਜੀ ਮੰਚਲੀ ਸਿਲਕ ਦੇ ਵਿੱਚ ਕੰਪਲੀਟ ਸੂਟ ਹੈ ਜੀ, ਕੰਪਲੀਟ ਸੂਟ ਹੈ। ਨੌ ਸੌ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ। ਇਸ ਤੋਂ ਅੱਗੇ ਤੁਹਾਨੂੰ ਜਾਰਜੱਟ ਦਾ ਦਿਖਾਵਾਂਗੇ। ਚਾਰ ਸੌ ਦੇ ਵਿੱਚ ਤੁਸੀਂ ਟੈਬੀ ਜਾਰਜੱਟ ਦਾ ਸੂਟ ਬਾਈ ਕਰ ਸਕਦੇ ਹੋ। ਇਹ ਵਾਲਾ ਚਾਰ ਸੌ ਦੇ ਵਿੱਚ ਟੈਬੀ ਜਾਰਜੱਟ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਹੋਰ ਵੀ ਸੂਟ ਤੁਹਾਨੂੰ ਦਵਾਂਗੇ ਆਫਰ ਦੇ ਵਿੱਚ, ਜਿਵੇਂ ਸਾਡੇ ਕੋਲ ਇੱਕ ਦੋ ਸੂਟ ਬਚੇ ਆ ਜੀ ਕੁੱਲੂ ਪੱਟੀ ਦੇ, ਉਹ ਵੀ ਤੁਹਾਨੂੰ ਆਫਰ ਵਿੱਚ ਦਵਾਂਗੇ। ਅਸੀਂ ਪਹਿਲਾਂ ਇਹਦੀ ਪ੍ਰਾਈਸ ਲੈ ਕੇ ਆਏ ਸੀ ਇੱਕ ਹਜ਼ਾਰ ਰੁਪਏ, ਹੁਣ ਤੁਹਾਨੂੰ ਅਸੀਂ ਇਹਦੀ ਪ੍ਰਾਈਸ ਦੇ ਰਹੇ ਹਾਂ ਸਿਰਫ ਨੌ ਸੌ। ਇਹ ਵਾਲੇ ਕੁੱਲੂ ਪੱਟੀ ਦੇ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸਿਰਫ ਨੌ ਸੌ ਦੇ ਵਿੱਚ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲਣ ਵਾਲਾ ਬਲੂ। ਸਿਰਫ ਇੱਕ ਦਿਨ ਲਈ ਆਫਰ ਪ੍ਰਾਈਸ ਰਹਿਣ ਵਾਲੀ ਹੈ, ਇਸ ਤੋਂ ਬਾਅਦ ਪ੍ਰਾਈਸ ਸੇਮ ਹੋ ਜਾਣਾ, ਉਹੀ ਪ੍ਰਾਈਸ ਰਹਿ ਜਾਣਾ। ਠੀਕ ਹੈ ਜੀ, ਇਹ ਕੁੱਲੂ ਪੱਟੀ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ, ਨਾਲ ਤੁਹਾਡੇ ਇੱਦਾਂ ਹੀ ਸ਼ਾਲ ਆਉਣ ਵਾਲਾ। ਠੀਕ ਹੈ ਜੀ, ਇੱਦਾਂ ਹੀ ਤੁਹਾਨੂੰ ਸ਼ਾਲ ਆਊਗਾ ਇਹਦੇ ਨਾਲ, ਇੱਦਾਂ ਹੀ ਸ਼ਾਲ ਆਊਗਾ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ।
ਇਹ ਵੀ ਕੁੱਲੂ ਪੱਟੀ ਦੇ ਵਿੱਚ ਹੈ, ਬਿਲਕੁਲ ਗਰਮ ਪਿਓਰ ਪਸ਼ਮੀਨਾ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਪਿਓਰ ਪਸ਼ਮੀਨਾ ਜੀ, ਕਾਫੀ ਦੇ ਵਿੱਚ ਰਹੂਗਾ। ਐਦਾਂ ਹੀ ਇਹਦੇ ਨਾਲ ਸ਼ਾਲ ਰਹਿਣ ਵਾਲੀ ਹੈ। ਸਿਰਫ ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਕੁੱਲੂ ਪੱਟੀ ਦੇ ਵਿੱਚ। ਸਾਰੇ ਪ੍ਰਾਈਸ ਰਹਿਣਗੇ ਆਫਰ। ਕੁੱਲੂ ਪੱਟੀ ਦੇ ਵਿੱਚ ਨੌ ਸੌ ਦੇ ਵਿੱਚ ਸੂਟ ਬਾਏ ਕਰ ਸਕਦੇ ਹੋ ਜੀ। ਇਹ ਵੀ ਕੁੱਲੂ ਪੱਟੀ ਦੇ ਵਿੱਚ ਰਹੂਗਾ, ਠੀਕ ਹੈ। ਤਿੰਨ ਸੂਟ ਸਾਡੇ ਕੋਲੇ ਬਚੇ ਆ ਜੀ, ਇਹ ਤਾਂ ਵੈਸੇ ਆਫਰ 'ਚ ਲੈ ਕੇ ਆਏ ਆ। ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਐਦਾਂ ਹੀ ਇਹਦੇ ਨਾਲ ਮਸਟਰਡ ਸ਼ੇਡ ਦੇ ਵਿੱਚ ਐਦਾਂ ਹੀ ਵਰਕ ਵਾਲਾ ਜੋ ਡਿਜ਼ਾਈਨ ਬਣਿਆ ਨਾ ਘੇਰੇ ਤੇ, ਐਦਾਂ ਹੀ ਤੁਹਾਨੂੰ ਮਿਲਣ ਵਾਲਾ ਸ਼ਾਲ, ਪੂਰੀ ਸ਼ਰਟ ਉੱਪਰ ਬੂਟੀ ਰਹੂਗੀ। ਚੈੱਕ ਕਰੋ ਜੀ, ਪੂਰੀ ਸ਼ਰਟ ਉੱਪਰ ਬੂਟੀ ਰਹੂਗੀ, ਬਿਲਕੁਲ ਗਰਮ ਸਟਾਫ ਹੈ ਜੀ, ਪਿਓਰ ਪਸ਼ਮੀਨਾ ਗਰਮ ਸਟਾਫ ਹੈ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ, ਕੋਈ ਬੁਰ ਨਹੀਂ ਹੈ ਤੇ ਬਿਲਕੁਲ ਗਰਮ ਸੂਟ ਹੈ ਜੀ, ਸਿਰਫ ਨੌ ਸੌ ਦੇ ਵਿੱਚ। ਐਦਾਂ ਦਾ ਸੂਟ ਨਹੀਂ ਹੈਗਾ। ਕਈ ਸਟਾਫ ਹੁੰਦੇ ਨਾ ਲੇਲਨ ਲੇਲਨ ਟਾਈਪ ਜੇ ਵੀ ਹੁੰਦੇ ਆ ਕੁੱਲੂ ਪੱਟੀ ਦੇ ਵਿੱਚ, ਲੇਲਨ ਟਾਈਪ ਸਟਾਫ ਹੁੰਦਾ, ਪਰ ਇਹ ਉਹ ਵਾਲਾ ਸਟਾਫ ਨਹੀਂ ਹੈਗਾ, ਬਿਲਕੁਲ ਗਰਮ ਸਟਾਫ ਹੈ ਜੀ, ਪਿਓਰ ਗਰਮ ਸਟਾਫ ਹੈ ਜੀ ਇਹ ਪਸ਼ਮੀਨੇ ਦੇ ਵਿੱਚ। ਤੇ ਪ੍ਰਾਈਸ ਸਿਰਫ ਦਵਾਂਗੇ ਤੁਹਾਨੂੰ ਨੌ ਸੌ, ਉਹ ਵੀ ਇੱਕ ਦਿਨ ਦੇ ਵਿੱਚ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ। ਇੱਕ ਸਾਡੇ ਕੋਲੇ ਸੂਟ ਹੋਰ ਬਚਿਆ ਜੀ, ਉਹ ਵੀ ਤੁਹਾਨੂੰ ਦਿਖਾਉਣ ਲੱਗੇ ਆ। ਇੱਕ ਸੂਟ ਬਚਿਆ ਜੀ ਸਾਡੇ ਕੋਲੇ, ਇਹ ਵੀ ਤੁਹਾਨੂੰ ਸਿਰਫ ਆਫਰ ਦੇ ਵਿੱਚ ਦਵਾਂਗੇ ਅੱਠ ਸੌ ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ। ਚੈੱਕ ਕਰੋ, ਮਸਲੀਨ ਦਾ ਸੂਟ ਰਹੂਗਾ ਜੀ, ਮਸਲੀਨ ਦੀ ਬਾਟਮ ਰਹਿਣ ਵਾਲੀ ਹੈ ਤੇ ਮਸਲੀਨ ਦਾ ਹੀ ਰਹੂਗਾ ਦੁਪੱਟਾ। ਪੂਰੀ ਸ਼ਰਟ ਦੇ ਉੱਪਰ ਵਰਕ ਹੈ ਜੀ, ਚੈੱਕ ਕਰੋ, ਮਸਟਰਡ ਸ਼ੇਡ ਦੇ ਵਿੱਚ ਸਿਰਫ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲੀ ਰਹੂਗੀ ਬਾਟਮ, ਠੀਕ ਹੈ ਜੀ, ਇਹ ਬਾਟਮ ਰਹੂਗੀ, ਸ਼ਰਟ ਦੇ ਉੱਪਰ ਪੂਰੀ ਸ਼ਰਟ ਦੇ ਉੱਪਰ ਵਰਕ ਮਿਲਣ ਵਾਲਾ ਤੁਹਾਨੂੰ। ਚੈੱਕ ਕਰੋ, ਇਹ ਘੇਰਾ ਆਉਣਾ ਸ਼ਰਟ ਦਾ, ਪੂਰੀ ਸ਼ਰਟ ਉੱਪਰ ਵਰਕ ਮਿਲੂਗਾ ਤੇ ਮਸਲੀਨ ਦੀ ਆਉਣ ਵਾਲੀ ਹੈ ਬਾਟਮ। ਤੇ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਆਫਰ ਦੇ ਵਿੱਚ ਸਾਡੇ ਕੋਲ ਲੈ ਸਕਦੇ ਹੋ ਸਿਰਫ ਇੱਕ ਦਿਨ ਵਾਸਤੇ। ਚੈੱਕ ਕਰੋ ਜੀ, ਮਸਲੀਨ ਦੇ ਵਿੱਚ ਰਹੂਗਾ, ਦੁਪੱਟਾ ਵੀ ਤੁਹਾਨੂੰ ਮਸਲੀਨ ਦਾ ਮਿਲਣ ਵਾਲਾ। ਸਿਰਫ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਰਹੂਗਾ ਦੁਪੱਟਾ, ਮਸਲੀਨ ਦਾ ਦੁਪੱਟਾ ਰਹੂਗਾ ਜੀ। ਠੀਕ ਹੈ ਜੀ, ਬੜਾ ਡਿਜ਼ਾਈਨਰ ਜਾਂ ਪਿਆਰਾ ਜਿਹਾ ਆਫ ਵਾਈਟ ਦੇ ਵਿੱਚ ਸੂਟ ਰਹਿਣ ਵਾਲਾ ਸੀ। ਇਹ ਸਰ ਅੱਜ ਦੀ ਸਾਡੀ ਆਫਰ ਪ੍ਰਾਈਸ ਦੇ ਵਿੱਚ ਸੂਟ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਤੇ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਜਿਹੜਾ ਸਾਡਾ WhatsApp ਦਿੱਤਾ ਹੋਇਆ ਮੈਂਸ਼ਨ ਕੀਤਾ ਗਿਆ, ਉਸ ਨੰਬਰ ਤੇ ਸਾਡੇ ਕੋਲ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਓ। ਠੀਕ ਹੈ ਜੀ। ਮੇਰੀਆਂ ਭੈਣਾਂ ਨੂੰ ਫਿਰ ਇੱਕ ਵਾਰ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਤੁਹਾਨੂੰ ਲੱਖ ਲੱਖ ਵਧਾਈ ਹੋਵੇ ਜੀ। ਸਭ ਦੇ ਘਰੇ ਪਰਮਾਤਮਾ ਖੁਸ਼ੀਆਂ ਲੈ ਕੇ ਆਵੇ। ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਮੇਰੀ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।